ਜਠਾਣੀਆਂ ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਦੇਖ ਲਾ ਕਿਆ ਕਰਾਂਗੀ ਜੀ? ਹਰਮਨ।
ਜੀਜਾ ਬਾਹਰ ਦੇ ਦੀਵਾਨੀ ਖੋਟੀ
ਨੱਚਦੀ ਜੀਜਾ ਬਾਹਰ ਦੇ ਦੀਵਾਨੀ ਖੋਟੀ, ਗਿੱਧੇ ਵਿੱਚ ਸਾਲੀ ਨੱਚਦੀ।
ਸਾਰਾ ਪਿੰਡ ਦਾ ਜੀਜਾ ਜੀਜਾ ਕਹਿੰਦਾ, ਮੈਂ ਜੀਜਾ ਨਹੀਂ ਕਹਿਣਾ, ਜੀਜੇ ਦੀ ਲੰਡੀ ਜੀਪ ਤੇ ਮੈਂ ਝੂਟਾ ਨਹੀਂ
ਲੈਣਾ। ਜੀਜੇ ਦੀ ਲੰਡੀ ਜੀਪ ਤੇ ਮੈਂ ਝੂਟਾ ਨਹੀਂ ਲੈਣਾ। ਜੀਜੇ ਦੀ ਲੈ ਬੋਲਦਾ ਤਾਂ ਕੋਈ ਹੈ ਹੀ ਨਹੀਂ।
ਜੀਜਾ ਲੱਕ ਨੂੰ ਖੁਰਕਦਾ ਆਵੇ,
ਮੇਰੇ ਪਦੀ ਕੋਲੇ ਵਸਦਾ, ਜੀਜਾ ਲੱਕ ਨੂੰ ਖੁਰਕਦਾ ਆਵੇ।
ਦਾ ਨੋਟ ਮੇਰਾ ਲੱਕ ਜੂਆ ਵੇ ਖਾਲਾ
ਇਹਦਾ ਲੱਕ ਜੂਆਂ ਨੇ ਖਾ ਲਿਆ, ਮੇਰੇ ਪਦੀ ਕੋਲੇ ਵਾਸ਼ਨੀ।
ਨੀ ਚਰਖਾ ਤੇਰਾ ਅਟਨ ਬਟਨ ਦਾ ਮੁੰਨੇ ਮੇਰੇ ਭਾਈ, ਨੀ ਕੁੜੀਆਂ ਤੇਰੀਆਂ ਭੈਣਾਂ ਲੱਗਦੀਆਂ, ਓ ਮਾਲ ਮੇਰੀ ਭਰਜਾਈ
ਆਸਾਂ ਕਰਦੇ ਨੂੰ ਬੋਤਲ ਵਰਗੀ ਥਿਆਈ, ਆਸਾਂ ਕਰਦੇ ਨੂੰ ਬੋਤਲ ਵਰਗੀ ਥਿਆਈ, ਆਸਾਂ ਕਰਦੇ ਨੂੰ ਬੋਤਲ ਵਰਗੀ ਥਿਆਈ, ਆਸਾਂ ਕਰਦੇ ਨੂੰ।
ਚਰਖਾ ਤੇਰਾ ਅਟਨ ਬਟਨ ਦਾ ਮੁੰਨੇ ਮੇਰੇ ਭਾਈ, ਕੁੜੀਆਂ ਤੇਰੀਆਂ ਭੈਣਾਂ ਲੱਗਦੀਆਂ, ਮਾਲ ਮੇਰੀ ਭਰਜਾਈ ਆਸਾਂ ਕਰਦੇ ਨੂੰ ਬਰਗਰ
ਵਰਗੀ ਥਿਆਈ, ਆਸਾਂ ਕਰਦੇ ਨੂੰ ਬਰਗਰ ਵਰਗੀ ਥਿਆਈ, ਆਸਾਂ ਕਰਦੇ ਨੂੰ। ਸੰਦੋਹੇ ਪਿੰਡ ਦੀ ਜੰਮੀ ਜਾਈ, ਗੈਰੀ ਭਾਗੀ ਵਿਆਹੀ, ਜੀਤੇ ਦੀ ਮੈਂ ਨਾਰ ਸੁਣੀ ਦੀ, ਬੂਰੇ ਦੀ ਭਰਜਾਈ, ਆਸਾਂ ਕਰਦੇ ਨੂੰ ਬੋਤਲ ਵਰਗੀ ਥਿਆਈ, ਆਸਾਂ ਕਰਦੇ ਨੂੰ ਬੋਤਲ ਵਰਗੀ ਥਿਆਈ, ਆਸਾਂ ਕਰਦੇ ਨੂੰ। ਲਿਆ ਦੇ ਤੇਰੇ ਕੁੜਤਾ ਤੋਦੇ ਪਾ ਕੇ ਕਰਨੀ ਸੋਰਾ ਵਿੱਚ ਭਰਜਾਈਆਂ ਦੇ, ਭਰਜਾਈਆਂ ਦੇ ਬੋਲ ਕਲਰੀਆਂ ਮੋਰਾ।
ਲੈ ਭਾਬੀ ਮੇਰਾ ਕੁੜਤਾ ਧੋ ਦੇ, ਲੈ ਭਾਬੀ ਮੇਰਾ ਕੁੜਤਾ ਧੋ ਦੇ, ਕੁੜਤਾ ਏ ਮੇਰਾ ਨਾਭੀ ਵਿੱਚ ਭਰਜਾਈਆਂ ਦੇ, ਨੱਚਦਾ ਦਿਓਰ ਸ਼ਰਾਬੀ ਵਿੱਚ ਭਰਜਾਈਆਂ ਦੇ, ਨੱਚਦਾ
ਸ਼ਰਾਬੀ ਭਰਜਾਈਆਂ ਦੇ।
ਏ ਮੁੰਡਿਆ ਸਾਨੂੰ ਵੰਗਾਂ ਕਰਾਉਣੀਆਂ, ਵੰਗਾਂ ਚੜਾ ਦੇ ਕਾਲੀਆਂ ਵੇ, ਅਸੀਂ ਅਸਲ
ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ।
ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਕੱਢ।
ਮੋਤੀ ਬਾਗ ਦੇ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੇ ਖੂੰਜੇ ਲੈ ਕੇ ਜਾਊਂਗਾ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਗਹਿਰੀ ਭਾਗੀ, ਉੱਥੋਂ ਦੇ ਵੀ ਮੁੰਡੇ ਸੁਣੀਂਦੇ, ਓਏ ਉੱਥੋਂ ਦੇ ਵੀ ਮੁੰਡੇ ਸੁਣੀਂਦੇ ਹੈ ਲੜੀਆਂ ਦੀਆਂ ਲੜੀਆਂ ਵੀ ਮਾੜੀ ਧੀੜੀ ਨਾ ਵਿਆਹ ਨਹੀਂ ਕਰਾਉਂਦੇ, ਉਹ ਮਾੜੀ ਧੀੜੀ ਨਾ ਵਿਆਹ ਨਹੀਂ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ ਨੀ ਤੇਰੇ ਜੇ ਵੀਹ ਨਖਰੋ ਦੇਖਣ ਬਣਾ ਤੇ ਖੜੀਆਂ।
ਡੰਡਾ ਡੰਡਾ ਦੇਖਦਾ ਨੀ, ਸੇਕਦਾ ਨੀ ਗੱਬ ਖਾ।
ਕੀ ਬੋਲੀ ਦਾ ਹੁਣ ਕੀ ਲਾਜ ਬਣਾਈਏ।
ਸੱਸ ਨੀ ਸਮਝਾ ਲਾ ਪੁੱਤ ਨੂੰ, ਕਰਨੀ ਬਗਾਨੇ ਜਾਂਦਾ, ਕਰਦੀ ਸਿੱਕ ਬੂਰੇ ਵਰਗੀ, ਗੁੜ ਚੋਰੀ ਦਾ ਖਾਨਦਾਨ ਸੁੰਨੀਆਂ ਸੇਜਾਂ ਤੇ ਜਾਨ ਹੀਲ ਕੇ ਜਾਂਦਾ, ਸੁੰਨੀਆਂ ਸੇਜਾਂ ਤੇ ਜਾਨ ਹੀਲ ਕੇ ਜਾਂਦਾ, ਸੁੰਨੀਆਂ ਸੇਜਾਂ ਤੇ ਜਾਨ ਹੀਲ ਕੇ ਜਾਂਦਾ।
ਵੀਰਵਾਰ ਦੀ ਰੱਖਾਂ ਖਿਆਈ, ਵਧੀਆ ਖੀਰ ਬਣਾਵਾਂ, ਸੈਟ ਫਿਰਨੇ ਬਾਈ ਕੇ ਖਾ ਲਈ ਗਲਤ ਸਿੰਦੀਆਂ ਆਈ ਵੇ ਰੋਟੀ ਖਾ ਲਿਆ ਉਰਾ, ਅੱਜ ਕਰੇ ਭਰਜਾਈ ਵੇ ਰੋਟੀ ਖਾ ਲਿਆ ਉਰਾ, ਅੱਜ ਕਰੇ ਭਰਜਾਈ ਵੇ ਰੋਟੀ ਖਾ ਲਿਆ ਉਰਾ, ਅੱਜ ਕਰੇ ਭਰਜਾਈ ਵੇ ਰੋਟੀ ਖਾ ਲਿਆ ਉਰਾ।
ਸੋਨੀ, ਉਹ ਗੁਰਪਾਲ ਸਿੰਘ ਕੈਪ ਜੀ ਨਹੀਂ ਲੱਭੀ। ਉਹ ਮਦਰ ਨਾਰ ਦਾ ਕੀ ਆ ਆਉਣਾ ਜਾਂ ਚਰਖੇ ਦਾ ਮੁੰਨਾ ਫਿਰਦੀ ਨਾ ਦੀਂਦੀ, ਘਰ ਸੁੰਨੇ ਦਾ ਸੁੰਨਾ ਫਿਰਦੀ ਨਾ ਦੀਂਦੀ, ਘਰ ਸੁੰਨੇ ਦਾ ਸੁੰਨਾ ਫਿਰਦੀ ਨਾ ਦੀਂਦੀ, ਘਰ ਸੁੰਨੇ ਦਾ ਸੁੰਨਾ ਫਿਰਦੀ ਨਾ ਦੀਂਦੀ।